ਲੁਧਿਆਣਾ ਦੇ ਪਿੰਡ ਸਸਰਾਲੀ ਦੇ ਵਿੱਚ ਉਸ ਵੇਲੇ ਪੂਰੇ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਜਾਂਦਾ ਹੈ, ਜਦੋਂ ਇੱਥੇ ਪਾਣੀ ਦਾ ਤੇਜ਼ ਵਹਾਅ ਦੇਖਦੇ ਹੋਏ ਸਾਰੇ ਪਿੰਡ ਵਾਲੇ ਅਲਰਟ ਹੋ ਗਏ। ਉੱਥੇ ਹੀ ਮੌਕੇ ਦੇ ਉੱਤੇ ਡਿਪਟੀ ਕਮਿਸ਼ਨਰ ਵੀ ਪਹੁੰਚੇ ਸਨ। ਦੱਸ ਦਈਏ ਕਿ ਲੁਧਿਆਣਾ ਦੇ ਪਿੰਡ ਅ, ਸਸਰਾਲੀ ਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਦੇ ਇਲਾਵਾ ਆਰਮੀ ਦੇ ਦੁਆਰਾ ਮੌਕੇ ਦੇ ਉੱਤੇ ਮੋਰਚਾ ਸੰਭਾਲਿਆ ਗਿਆ ਸੀ। ਦੱਸ ਦਈਏ ਕਿ ਤੁਸੀਂ ਬੰਨ ਕਿਸੇ ਵਕਤ ਵੀ ਟੁੱਟ ਸਕਦਾ ਸੀ, ਇਸ ਤਰੀਕੇ ਦੇ ਜਿਹੜੇ ਕਿ ਹਾਲਾਤ ਬਣੇ ਹੋਏ ਸੀ। ਮੌਕੇ ਦੇ ਉੱਤੇ ਆਰਮੀ ਦੀਆਂ ਟੀਮਾਂ, ਲੋਕਾਂ ਨੇ ਵੱਧ ਚੜ੍ਹ ਕੇ ਪਹੁੰਚੇ। ਉਹਨਾਂ ਦੇ ਵੱਲੋਂ ਇਸ ਬੰਨ ਨੂੰ ਮਜ਼ਬੂਤ ਕਰਨ ਦੇ ਲਈ ਦਿਨ ਰਾਤ ਮਿਹਨਤ ਕੀਤੀ ਅਤੇ ਲਗਾਤਾਰ ਇਸ ਬੰਨ ਨੂੰ ਮਜ਼ਬੂਤ ਕੀਤਾ ਜਾ ਰਿਹਾ ਹੈ, ਜਿਹਦੇ ਚੱਲਦੇ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਮੌਕੇ ਦੇ ਉੱਤੇ ਪਹੁੰਚੇ। ਉਹਨਾਂ ਦੁਆਰਾ ਦੱਸਿਆ ਗਿਆ ਕਿ ਪਿੰਡ ਦੇ ਲੋਕਾਂ ਦੁਆਰਾ ਬਚਾਅ ਕਾਰਜ ਲਗਾਤਾਰ ਜਾਰੀ ਹੈ। ਇਸ ਦੇ ਨਾਲ ਨਾਲ ਜ਼ਿਲ੍ਹਾ ਪ੍ਰਸ਼ਾਸਨ ਵੀ ਰਾਹਤ ਕਾਰਜ ਦੇ ਵਿੱਚ ਜੁਟਿਆ ਹੋਇਆ। ਉਹਨਾਂ ਦੱਸਿਆ ਕਿ ਬੰਨ ਨੂੰ ਕਿਸੇ ਤਰੀਕੇ ਦਾ ਕੋਈ ਨੁਕਸਾਨ ਨਾ ਪਹੁੰਚ ਸਕੇ, ਇਸ ਦੇ ਚੱਲਦੇ ਇਸ ਨੂੰ ਪਹਿਲਾਂ ਹੀ ਮਜ਼ਬੂਤ ਕੀਤਾ ਜਾ ਰਿਹਾ ਤੇ ਵੱਡੀਆਂ ਜਿਹੜੀ ਕਿ ਟੀਮਾਂ ਨੂੰ ਵੀ ਮੌਕੇ ਦੇ ਉੱਤੇ ਬੁਲਾਇਆ ਗਿਆ।
ਕੀ ਹੋਇਆ?
ਇਹ ਪਿੰਡ ਸਸਰਾਲੀ ਹੈਗਾ। ਇੱਥੋਂ ਤਕਰੀਬਨ ਤਕਰੀਬਨ ਅੱਧਾ ਪੌਣਾ ਕਿਲੋਮੀਟਰ ਤੇ ਸਤਲੁਜ ਬੰਨ੍ਹ ਹੈ, ਜਿਹੜਾ ਕਿ ਟੁੱਟਣ ਦੀ ਕਗਾਰ ਤੇ ਪਹੁੰਚਿਆ ਸੀਗਾ, ਲੇਕਿਨ ਥੋੜਾ ਜਿਹਾ ਪਾਣੀ ਦਾ ਲੈਵਲ ਘੱਟ ਹੋਣ ਦੇ ਕਾਰਨ ਥੋੜੀ ਸਕੂਨ ਮਿਲ ਰਿਹਾ ਹੈ, ਲੇਕਿਨ ਹਜੇ ਵੀ ਖਤਰਾ ਪੂਰੀ ਤਰ੍ਹਾਂ ਟਲਿਆ ਨਹੀਂ, ਖਤਰਾ ਪੂਰਾ ਬਣਿਆ ਹੋਇਆ ਹੈਗਾ। ਔਰ ਪਿੰਡ ਦੇ ਲੋਕ ਵੀ ਕਾਫੀ ਸੇਫ ਜਗ੍ਹਾ ਤੇ ਪਹੁੰਚ ਚੁੱਕੇ ਨੇ ਔਰ ਜੋ ਵੀ ਹਾਲਾਤ ਆ, ਮਿੱਟੀ ਪ੍ਰਸ਼ਾਸਨ ਵੱਲੋਂ ਪਾਈ ਜਾ ਰਹੀ ਹੈ ਉੱਥੇ। ਅੱਜ ਜਿਹੜਾ ਪ੍ਰਸ਼ਾਸਨ ਆ ਥੋੜਾ ਜਿਹਾ ਨਜ਼ਰ ਆਇਆ, ਉਹ ਡਟਿਆ ਕਿ ਮਿੱਟੀ ਦੇ ਟਰਾਲੇ ਜਾ ਰਹੇ ਨੇ ਕਿ ਉਹ ਬੰਨ ਨੂੰ ਜਿਹੜਾ ਕੱਚਾ ਹੈ ਬੰਨ ਉਹਨੂੰ ਰੋਕਿਆ ਜਾ ਸਕੇ। ਅਸੀਂ ਵੀ ਪਿੰਡ ਵੱਲੋਂ ਔਰ ਸਾਰੇ ਪਿੰਡ ਵਾਲੇ ਇਹ ਖਵਾਜਾ ਪੀਰ ਅੱਗੇ ਅਰਦਾਸ ਕਰ ਰਹੇ ਨੇ ਕਿ ਜਿਹੜੇ ਹਾਲਾਤ ਹੈ ਉਹ ਸਮਾਨੇ ਬਣ ਬਣ ਜਾਣ ਤਾਂ ਕਿ ਪਿੰਡ ਦਾ ਬਚਾਅ ਹੋ ਸਕੇ। ਅੱਗੇ ਹੀ ਪੰਜਾਬ ਦੇ ਵਿੱਚ ਪੂਰਾ ਨੁਕਸਾਨ ਹੋ ਚੁੱਕਾ ਹੈ। ਅਸੀਂ ਇੱਥੇ ਅਪੀਲ ਕਰਦੇ ਹਾਂ ਪ੍ਰਮਾਤਮਾ ਨੂੰ ਵੀ, ਖਵਾਜਾ ਪੀਰ ਨੂੰ ਵੀ, ਤਾਂ ਕਿ ਇਹ ਪਿੰਡ ਜਿਹੜੇ ਬਚੇ ਹੋਏ ਨੇ ਇਹ ਬਚੇ ਰਹਿਣ, ਤਾਂ ਕਿ ਇੱਥੇ ਜੇ ਪਾਣੀ ਆਂਦਾ ਤੇ ਲੁਧਿਆਣਾ ਸ਼ਹਿਰ ਦਾ ਬਹੁਤ ਵੱਡਾ ਨੁਕਸਾਨ ਹੋਏਗਾ ਔਰ ਜਿਹੜਾ ਝੋਨਾ ਲੱਗਿਆ ਹੋਇਆ ਇਸ ਟਾਈਮ ਪੱਕਿਆ ਹੋਇਆ, ਉਹਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋਏਗਾ ਔਰ ਇੰਡਸਟਰੀ ਜਿਹੜੀ ਹੈ ਇੱਧਰ ਫੋਕਲ ਪੁਆਇੰਟ ਵੀ ਨੇੜੇ ਨੇ, ਉਹਨਾਂ ਦਾ ਵੀ ਬਹੁਤ ਵੱਡਾ ਨੁਕਸਾਨ ਹੋਏਗਾ।
ਅਨਾਉਂਸਮੈਂਟ ਵੀ ਹੋਈ ਹੈ ਪਿੰਡ ਦੇ ਵਿੱਚ?
ਪਿੰਡ ਦੇ ਵਿੱਚ ਰਾਤੀ ਬਾਰਾਂ ਵਜੇ ਅਨਾਉਂਸਮੈਂਟ ਹੋਈ ਸੀ ਕਿ ਆਪਣੀ ਆਪਣੀ ਸੇਫ ਜਗ੍ਹਾ ਤੇ ਪਹੁੰਚ ਜਾਓ ਔਰ ਪਸ਼ੂ ਆਪਣੇ ਉੱਥੋਂ ਜਿਹੜੇ ਸਤਲੁਜ ਦੇ ਕੰਢੇ ਨੇੜੇ ਨੇ, ਕਿਉਂਕਿ ਡੇਰੇ ਬਹੁਤ ਨੇੜੇ ਨੇੜੇ ਨੇ, ਵੀ ਉੱਥੋਂ ਕੱਢ ਕੇ ਆਪਣੀ ਸੇਫ ਜਗ੍ਹਾ ਤੇ ਲੈ ਜਾਓ। ਤੇ ਕੁਝ ਪਸ਼ੂ ਆਪਣੇ ਲੋਕ ਲੈ ਵੀ ਗਏ ਨੇ ਔਰ ਕੁਝ ਲੋਕ ਆਪਣਾ ਮਕਾਨ ਨਹੀਂ ਵੀ ਛੱਡਣਾ ਚਾਹੁੰਦੇ ਮਜਬੂਰੀ ਦੇ ਮਾਰੇ, ਸਾਰਾ ਸਮਾਨ ਉੱਥੇ ਹੀ ਉਹਨਾਂ ਦਾ, ਫਿਰ ਵੀ ਸਮਾਨ ਉੱਚੀ ਜਗ੍ਹਾ ਤੇ ਰੱਖ ਰੱਖ ਕੇ ਆਪਣੇ ਆਪ ਨੂੰ ਸੇਫ ਕਰਨ ਦੀ ਕੋਸ਼ਿਸ਼ ਹੈ ਔਰ ਕੁਝ ਪਿੰਡ ਵਾਲੇ ਇੱਥੋਂ ਜਾ ਵੀ ਚੁੱਕੇ ਨੇ ਸੇਫ ਜਗ੍ਹਾ ਤੇ।
ਪਿੰਡ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ?
ਸਹਿਮ ਦਾ ਮਾਹੌਲ ਤਾਂ ਪਿਛਲੇ ਦਸ ਦਿਨਾਂ ਤੋਂ ਬਣਿਆ ਹੋਇਆ ਔਰ ਰਾਤ ਤਾਂ ਬਹੁਤ ਹੀ ਜ਼ਿਆਦਾ ਸੀ ਜਿਸ ਹਿਸਾਬ ਨਾਲ ਅਨਾਉਂਸਮੈਂਟਾਂ ਹੋ ਰਹੀਆਂ ਸੀ। ਹੁਣ ਪੰਜ ਸੱਤ ਮਿੰਟ, ਦਸ ਮਿੰਟ ਪਹਿਲੇ ਥੋੜਾ ਜਿਹਾ ਸਕੂਨ ਮਿਲ ਰਿਹਾ ਕਿ ਸ਼ਾਇਦ ਮਾਹੌਲ ਠੀਕ ਹੋ ਜਾਵੇ।
ਵੀ ਘਟ ਗਿਆ ਕਹਿੰਦੇ,
ਪਾਣੀ ਦਾ ਲੈਵਲ ਥੋੜਾ ਜਿਹਾ ਘਟਿਆ, ਉਸੇ ਕਰਕੇ ਉਮੀਦ ਲੱਗ ਰਹੀ ਹੈ ਕਿ ਪਿੱਛੇ ਹਿਮਾਚਲ 'ਚ ਵੀ ਸੁਣਿਆ ਕਿ ਬਾਰਿਸ਼ ਘਟ ਗਈ ਹੈ, ਭਾਖੜਾ ਅਗਰ ਪਾਣੀ ਨਹੀਂ ਛੱਡਦਾ ਤੇ ਸਾਡਾ ਲੁਧਿਆਣਾ ਵਾਸੀਆਂ ਦਾ ਬਹੁਤ ਵੱਡਾ ਬਚਾਅ ਹੋ ਜਾਏਗਾ।
ਮੌਸਮ ਸਾਫ਼ ਹੋ ਗਿਆ।
ਔਰ ਮੌਸਮ ਸਾਫ਼ ਹੈ, ਇਸ ਟਾਈਮ ਧੁੱਪ ਪੂਰੀ ਚੜ੍ਹੀ ਹੋਈ ਹੈ।
ਕੁਛ ਇੱਥੇ ਦੇ ਪਿੰਡ ਦੇ ਲੋਕ ਕਹਿ ਰਹੇ ਸੀ ਬੰਨ ਟੁੱਟ ਗਿਆ, ਰੋਲਾ ਪੈ ਰਿਹਾ ਸੀਗਾ, ਉਹ ਉਹ ਕੀ ਚੀਜ਼ ਆ, ਅਫਵਾਹ ਹੈ?
ਬੰਨ ਟੁੱਟਿਆ ਨਹੀਂ, ਐਕਚੁਅਲੀ ਬੰਨ ਬਹੁਤ ਵੱਡਾ ਹੈ, ਕਿੱਥੋਂ ਨਾ ਕਿੱਥੋਂ ਤਰੇੜ ਪੈ ਜਾਂਦੀ ਹੈ, ਉਹਨੂੰ ਅਸੀਂ ਸਾਨੂੰ ਲੱਗਦਾ ਕਿ ਉਹ ਬੰਨ ਟੁੱਟ ਗਿਆ, ਲੇਕਿਨ ਮਿੱਟੀ ਦੇ ਟਰੋਲੇ ਜੇ ਸਾਨੂੰ ਜਾਂਦੇ ਆ, ਜਿੱਥੋਂ ਮਾੜੀ ਜਿਹੀ ਫਾੜ ਪੈਂਦੀ ਆ ਉੱਥੇ ਮਿੱਟੀ ਫਟਾਫਟ ਪਾਈ ਜਾ ਰਹੀ ਹੈ ਤਾਂ ਕਿ ਇਹਨੂੰ ਬਚਾਇਆ ਜਾ ਸਕੇ। ਔਰ ਪ੍ਰਸ਼ਾਸਨ ਵੀ ਹੁਣ ਪੂਰਾ ਉੱਥੇ ਡਟਿਆ ਹੋਇਆ ਔਰ ਡੀਸੀ ਸਾਹਿਬ ਵੀ ਆਏ ਹੋਏ ਆ ਤਾਂ ਕਿ ਇਹਨੂੰ ਪੂਰੇ ਨੂੰ ਪੂਰਾ ਬਚਾਇਆ ਜਾ ਸਕੇ ਬੰਨ ਨੂੰ।
ਕਿੰਨੇ ਫੁੱਟ ਤੇ ਆ ਪਾਣੀ ਇਹ?
ਪਾਣੀ ਤਾਂ ਬਹੁਤ ਹਜੇ ਉੱਪਰ ਹੈ, ਲੇਕਿਨ ਕੱਲ ਦੇ ਨਾਲੋਂ ਫੁੱਟ ਕੁ ਥੱਲੇ ਆਇਆ ਹੈਗਾ, ਬਹੁਤ ਥੱਲੇ ਨਹੀਂ ਆਇਆ ਲੇਕਿਨ ਫੁੱਟ ਕੁ ਪਾਣੀ ਥੱਲੇ ਆਇਆ ਹੈਗਾ। ਔਰ ਸਾਨੂੰ ਉਮੀਦ ਹੈ ਕਿ ਖਵਾਜਾ ਪੀਰ ਸਾਡੀ ਗੱਲ ਅਗਰ ਅਰਦਾਸ ਮੰਨ ਲੈਣਗੇ ਤੇ ਪਾਣੀ ਵਾਪਸ ਆਪਣੀ ਰਫ਼ਤਾਰ ਤੇ ਆ ਜਾਏਗਾ ਔਰ ਪਿੰਡ ਦਾ ਸਾਡੇ ਦਾ ਬਚਾਅ ਹੋ ਜਾਏਗਾ।
ਸੋ ਦੱਸ ਦਈਏ ਕਿ ਫਿਰ ਵੀ ਪ੍ਰਸ਼ਾਸਨ ਦੇ ਵੱਲੋਂ ਇਸ ਦੇ ਨੇੜਲੇ ਇਲਾਕੇ ਦੇ ਲੋਕਾਂ ਨੂੰ ਅਲਰਟ ਦੇ ਉੱਤੇ ਰੱਖਿਆ ਗਿਆ ਤਾਂ ਕਿ ਇੱਥੇ ਕੋਈ ਵੀ ਜਿਹੜਾ ਕਿ ਨੁਕਸਾਨ ਨਾ ਹੋ ਸਕੇ ਤੇ ਲੋਕ ਆਪੋ ਆਪਣਾ ਸਮਾਨ ਸਮੇਂ ਸਿਰ ਸਮੇਟ ਕੇ ਰੱਖ ਸਕਣ ਅਤੇ ਸਥਿਤੀ ਤੇ ਪਹਿਲਾਂ ਹੀ ਜਿਹੜਾ ਕਿ ਕਾਬੂ ਪਾਇਆ ਜਾ ਸਕੇ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।